ਦੋਸਤੋ, ਅੱਜ ਆਪਾਂ ਇੱਕ ਕੋਠੀ ਦਿਖਾਉਣ ਜਾ ਰਹੇ ਹਾਂ ਜਿਹੜੀ ਕਿ ਖੇਤ ਦੇ ਵਿੱਚ ਬਣੀ ਆ, ਸਤਾਈ ਸੌ ਸਕੁਅਰ ਫੁੱਟ ਏਰੀਆ। ਪਹਿਲਾਂ ਆਪਾਂ ਤੁਹਾਨੂੰ ਡਿਜ਼ਾਈਨ ਦਿਖਾਉਣਾ ਜਿਹੜਾ ਥ੍ਰੀ ਡੀ ਮਾਡਲ ਹੈ, ਫਿਰ ਬਾਈ ਹੋਰਾਂ ਨਾਲ ਗੱਲਬਾਤ ਸਟਾਰਟ ਕਰਾਂਗੇ, ਸਾਰੀ ਕੋਠੀ ਦਾ ਡਿਜ਼ਾਈਨ ਦਿਖਾਵਾਂਗੇ, ਬਾਈ ਮਿਸਤਰੀ ਨਾਲ ਵੀ ਗੱਲਬਾਤ ਕਰਾਂਗੇ। ਆਹ ਦਿਖਾ ਦਿਓ ਬਾਈ ਜਿਹੜਾ ਥ੍ਰੀ ਡੀ ਐਲੀਵੇਸ਼ਨ ਹੈ। ਬਾਅਦ ਦੇ ਵਿੱਚ ਐਦਾਂ ਦੀ ਲੁੱਕ ਆਉਣੀ ਹੈ ਪੇਂਟ ਵਗੈਰਾ ਹੋ ਗਈ ਜਦੋਂ। ਆਹ ਵੀ ਦਿਖਾ ਦਿਓ ਨਾਲ, ਆਹ ਫਰੰਟ ਫਰੰਟ ਆ ਗਿਆ ਤੇ ਇਧਰੋਂ ਸਾਈਡ ਤੋਂ ਆ ਗਿਆ, ਦੇਖੋ ਆਹ ਸਾਈਡ ਤੋਂ ਆ ਗਿਆ ਜੀ। ਤੇ ਇਦਾਂ ਦੀ ਫਾਈਨਲ ਲੁੱਕ ਆਉਣੀ ਹੈ ਇਹਦੀ। ਬਾਈ ਹੋਰਾਂ ਨਾਲ ਆਪਾਂ ਗੱਲਬਾਤ ਸਟਾਰਟ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਆਪਾਂ ਕਿਹੜੇ ਪਿੰਡ ਖੜੇ ਆ ਤੇ ਕਿੰਨਾ ਏਰੀਆ ਦੀ ਵੀ ਗੱਲ ਕਰਾਂਗੇ। ਪਹਿਲਾਂ ਆਪਣਾ ਪਿੰਡ ਤੇ ਆਪਣਾ ਨਾਮ ਦੱਸ ਦਿਓ ਜੀ।
ਆਪਣਾ ਪਿੰਡ ਛੋਟੀ ਦਰਿਆਪੁਰ ਜੀ।
ਜੀ।
ਰਾਮਗੜ੍ਹ ਵੀ ਕਹਿ ਦਿੰਦੇ ਪੱਕਾ ਨਾਮ ਜਾਣੀ ਕਿ ਆਪਾਂ।
ਠੀਕ ਠੀਕ ਹੈ ਜੀ।
ਤੇ ਜ਼ਿਲ੍ਹਾ ਮਾਨਸਾ ਜੀ, ਤਹਿਸੀਲ ਬੁਢਲਾਡਾ।
ਆਪਣਾ ਕੀ ਨਾਮ ਹੈ ਬਾਈ?
ਨਿਰਮਲ ਸਿੰਘ ਹੈ ਜੀ।
ਨਿਰਮਲ ਸਿੰਘ।
ਹਾਂਜੀ।
ਤੇ ਬਾਈ ਆਪਾਂ ਕੋਠੀ ਦਿਖਾਉਣ ਲੱਗੇ ਆ ਹਨਾ?
ਹਾਂਜੀ।
ਖੇਤ ਦੇ ਵਿੱਚ ਬਣੀ ਹੈ, ਬਾਕੀ ਕੋਠੀ ਬਹੁਤ ਸੋਹਣੀ ਹੈ।
ਹਾਂਜੀ।
ਤੇ ਜਿੱਦਾਂ ਡਿਜ਼ਾਈਨ ਹੈ, ਸੇਮ ਲੁੱਕ ਬਾਈ ਹੋਰਾਂ ਨੇ ਦਿੱਤੀ ਹੈ, ਬਾਈ ਹੋਰੀ ਠੇਕੇਦਾਰ ਹੈ ਹਨਾ?
ਹਾਂਜੀ।
ਤੇ ਆਪਾਂ ਨਾਲ ਚੱਲ ਕੇ ਦਿਖਾਵਾਂਗੇ ਬਾਈ।
ਹਾਂਜੀ।
ਤੇ ਇਹ ਬਾਈ ਕਿੰਨਾ ਕੁ ਟਾਈਮ ਹੋ ਗਿਆ ਕੋਠੀ ਬਣਦੀ ਨੂੰ ਆਪਾਂ ਨੂੰ?
ਇਹਨੂੰ ਛੇ ਮਹੀਨੇ ਹੋ ਗਏ ਜੀ ਲਗਭਗ।
ਅੱਛਾ, ਛੇ ਮਹੀਨੇ ਹੋ ਗਏ।
ਹਾਂਜੀ।
ਠੀਕ ਹੈ, ਛੇ ਮਹੀਨਿਆਂ ਤੋਂ ਕੰਮ ਰੋਕਿਆ ਤਾਂ ਨਹੀਂ? ਚੱਲੀ ਜਾ ਰਿਹਾ?
ਨਾ ਜੀ ਨਾ ਜੀ, ਰੋਕਿਆ ਨਹੀਂ, ਕੰਮ ਚੱਲੀ ਜਾਂਦਾ ਲਗਾਤਾਰ।
ਠੀਕ ਹੈ ਬਾਈ।
ਹਾਂਜੀ।
ਜੇ ਆਪਾਂ ਬਾਈ ਡਿਜ਼ਾਈਨ ਦੀ ਗੱਲ ਕਰੀਏ, ਜਿਵੇਂ ਆਪਾਂ ਡਿਜ਼ਾਈਨ ਦੀ ਗੱਲ ਕਰਦੇ ਹਾਂ, ਬਾਈ ਦਾ ਕੰਮ ਹੈ ਉਹ ਤਾਂ ਦਿਸ ਹੀ ਰਿਹਾ ਸਾਹਮਣੇ ਨਾ।
ਹਾਂਜੀ।
ਬਾਈ ਨੇ ਗੋਲੇ ਵਗੈਰਾ ਬਹੁਤ ਸੋਹਣੇ ਬਣਾਏ ਆ।
ਹਾਂਜੀ। ਹਾਂਜੀ।
ਛੇ ਮਹੀਨਿਆਂ ਦੇ ਵਿੱਚ ਮੰਨ ਕੇ ਚਲੋ ਪਲਸਤਰ ਹੋ ਗਈ, ਅੰਦਰ ਤੋਂ ਵੀ ਹੋ ਗਈ?
ਹਾਂ, ਅੰਦਰੋਂ ਵੀ ਹੋ ਗਈ ਜੀ।
ਆਪਾਂ ਅੰਦਰ ਚੱਲ ਕੇ ਦਿਖਾਵਾਂਗੇ।
ਹਾਂਜੀ।
ਜੇ ਆਪਾਂ ਡਿਜ਼ਾਈਨ ਦੀ ਗੱਲ ਕਰੀਏ ਬਾਈ, ਤੁਹਾਨੂੰ ਡਿਜ਼ਾਈਨ ਕਿੱਥੋਂ ਮੰਨ ਕੇ ਚਲੋ ਤੁਸੀਂ ਸੋਚਿਆ ਵੀ ਆਪਾਂ ਡਿਜ਼ਾਈਨ ਕਢਵਾਉਣਾ, ਐਦਾਂ ਦਾ ਹੀ ਕਰਵਾਵਾਂਗੇ?
ਇਹ ਆਪਣਾ ਭਰਾ ਬਾਹਰੇ ਸੀ ਜੀ ਆਸਟ੍ਰੇਲੀਆ 'ਚ।
ਜੀ ਬਾਈ।
ਉਹਨੇ ਇੰਸਟਾਗ੍ਰਾਮ ਤੇ ਦੇਖੀ ਸੀ ਵੀਡੀਓ।
ਜੀ ਬਾਈ।
ਤੇ ਉਹਨੇ ਫਿਰ ਸਾਨੂੰ ਫੋਨ ਕਰਿਆ, ਉੱਥੋਂ ਨਕਸ਼ਾ ਫਿੱਟ ਕਰਕੇ ਇਹ ਪਸੰਦ ਆਇਆ ਜੀ ਨਕਸ਼ਾ।
ਤੇ ਬਾਈ ਹੁਣ ਪੂਰਾ ਮੰਨ ਕੇ ਚੱਲ ਤੁਹਾਨੂੰ ਸੰਤੁਸ਼ਟੀ ਹੈ ਵੀ ਚੀਜ਼ ਉਹੋ ਜਿਹੀ ਬਣੀ ਜਾਂਦੀ ਹੈ?
ਹਾਂਜੀ ਹਾਂਜੀ, ਬਹੁਤ ਇੱਕ ਨੰਬਰ ਉਹੀ ਜਾਈ ਜਮਾ ਸਾਮੀ ਜੀ।
ਤੇ ਬਾਈ ਹੁਣ ਆਪਾਂ ਜੇ ਮਿਸਤਰੀ ਭਰਾ ਦੀ ਗੱਲ ਕਰੀਏ, ਕਿਉਂਕਿ ਬਾਈ ਇੱਕ ਨਕਸ਼ੇ ਵਾਲਾ ਭਰਾ ਤਾਂ ਨਕਸ਼ਾ ਬਣਾਤਾ ਹਨਾ, ਤੇ ਉਹਨੂੰ ਸੇਮ ਲੁੱਕ ਦੇਣੀ ਬਾਈ ਠੇਕੇਦਾਰ ਨੇ ਹੁੰਦੀ ਹੈ ਨਾ।
ਹਾਂਜੀ। ਹਾਂਜੀ।
ਜੇ ਉਹੋ ਜਿਹੀ ਚੀਜ਼ ਬਣੂਗੀ ਤਾਂ ਹੀ ਹੈ ਨਾ, ਉਹਨੂੰ ਚਾਰ ਚੰਦ ਇੱਕ ਵਧੀਆ ਠੇਕੇਦਾਰੀ ਲਾ ਸਕਦਾ।
ਹਾਂਜੀ। ਹਾਂਜੀ।
ਤੇ ਜਿਵੇਂ ਬਾਈ ਹੋਰਾਂ ਨੇ ਇੱਥੇ ਕੰਮ ਕੀਤਾ, ਬਾਈ ਹੋਰਾਂ ਨਾਲ ਵੀ ਗੱਲਬਾਤ ਆਪਾਂ ਕਰਦੇ ਹਾਂ। ਬਾਈ ਆਪਣਾ ਨਾਮ ਤੇ ਆਪਣਾ ਕਿੰਨੇ ਟਾਈਮ ਦਾ ਤਜਰਬਾ ਜੀ ਕੋਠੀਆਂ ਪਾਉਣ ਦਾ?
ਆਪਣਾ ਜੀ, ਮੇਰਾ ਨਾਮ ਦਰਸ਼ਨ ਸਿੰਘ, ਪਿੰਡ ਰੱਲੀ ਹੈ ਜੀ।
ਜੀ ਬਾਈ।
ਮੈਂ ਚੁਰਾਨਵੇਂ ਚ ਕੰਮ ਕਰਦਾ ਹੋਇਆ ਜੀ।
ਅੱਛਾ, ਚੁਰਾਨਵੇਂ ਤੋਂ ਸਟਾਰਟ ਕੀਤਾ ਬਾਈ?
ਹਾਂਜੀ ਹਾਂਜੀ।
ਬਹੁਤ ਸਾਲ ਹੋ ਗਏ ਬਾਈ ਹਨਾ?
ਹਾਂਜੀ ਹਾਂਜੀ।
ਤੇ ਬਾਈ ਹੋਰਾਂ ਦਾ ਬਾਈ ਕਾਫੀ ਪੁਰਾਣਾ ਤਜਰਬਾ ਹੈ। ਇੰਨੇ ਟਾਈਮ ਦੇ ਵਿੱਚ ਬਾਈ ਇੱਕ ਠੇਕੇਦਾਰੀ ਸਿਸਟਮ 'ਚ ਹੋਵੇ ਬੰਦਾ ਹਨਾ, ਕੋਠੀ ਕੋਈ ਵੀ ਕੰਮ ਕਰ ਲਓ ਬਾਈ ਇੰਨਾ ਟਾਈਮ ਤਾਂ ਉਹਦੇ 'ਚ ਬਾਕੀ ਤਜਰਬਾ ਆ ਜਾਂਦਾ ਹਨਾ। ਤੇ ਕੰਮ ਤੁਸੀਂ ਦੇਖ ਰਹੇ ਹੋ ਬਾਈ, ਬਹੁਤ ਸਫਾਈ ਵਾਲਾ ਕੰਮ ਕੀਤਾ ਬਾਈ ਉਹਨਾਂ ਨੇ। ਡਿਜ਼ਾਈਨ ਆਪਾਂ ਬਹੁਤ ਲਾਜਵਾਬ ਬਣਿਆ ਹੋਇਆ, ਆਪਾਂ ਅੰਦਰ ਤੋਂ ਚੱਲ ਕੇ ਦਿਖਾਉਣੇ ਆ। ਤੇ ਬਾਈ ਐਂਟਰੀ ਦੋ ਪਾਸੇ ਆ ਗਈ ਹਨਾ?
ਹਾਂਜੀ, ਦੋ ਪਾਸੇ। ਐਂਟਰੀ ਆ ਹਾਂ, ਇੱਕ ਇਧਰੋਂ ਆ ਗਈ ਜੀ, ਇੱਕ ਇਧਰਲੇ ਪਾਸਿਓਂ ਆ ਗਈ।
ਤੇ ਇਧਰੋਂ ਆ ਗਈ ਇੱਕ ਐਂਟਰੀ। ਬਾਈ ਪਹਿਲਾਂ ਹਰ ਇੱਕ ਬੰਦਾ ਇਹ ਜਾਣਨ ਦੀ ਕੋਸ਼ਿਸ਼ ਕਰਦਾ ਵੀ ਜਿਹੜਾ ਡਿਜ਼ਾਈਨ ਹੁੰਦਾ ਹੈ ਕੋਠੀ ਦਾ, ਵੀ ਸਾਨੂੰ ਮੰਨ ਕੇ ਚਲੋ ਕਿਸੇ ਨੇ ਕੋਠੀ ਬਣਾਉਣੀ ਹੈ, ਉਹ ਬੰਦੇ ਦੀ ਪਹਿਲਾਂ ਰਿਕੁਆਇਰਮੈਂਟ ਹੁੰਦੀ ਹੈ ਵੀ ਮੈਂ ਇੰਨੇ ਕੁ ਕਮਰੇ ਰੱਖਣੇ ਆ ਤੇ ਮੇਰੇ ਤਾਹਾਂ ਇੰਨੇ ਕਮਰੇ ਹੋਣੇ ਚਾਹੀਦੇ ਨੇ, ਫਿਰ ਏਰੀਆ ਦੀ ਗੱਲ ਕਰਦਾ ਬੰਦਾ ਹਨਾ, ਵੀ ਸਾਡਾ ਇੰਨਾ ਕੁ ਏਰੀਆ ਬਣ ਜਾਊਗਾ।
ਹਾਂ ਜੀ। ਹਾਂ ਜੀ। ਹਾਂ ਜੀ। ਹਾਂ ਜੀ। ਹਾਂ ਜੀ, ਹਾਂ।
ਤੇ ਬਾਈ ਜੇ ਆਪਾਂ ਸਾਰੇ ਬਾਗਲ ਦੀ ਗੱਲ ਕਰੀਏ, ਇੱਕ ਵਾਰੀ ਕਿੰਨਾ ਮਾਰਿਆ ਹੋਇਆ ਆਪਾਂ?
ਸਾਰਾ ਏਰੀਆ ਕਿੰਨਾ ਛੱਡਿਆ ਹੋਇਆ?
ਆਪਣਾ ਸਾਰਾ ਤਾਂ ਆਪਣਾ ਸੱਤ ਕਨਾਲਾਂ ਛੱਡਿਆ ਹੋਇਆ ਜੀ ਏਰੀਆ।
ਕੇਰਾਂ ਵੀ ਆਪਣਾ ਸਮਾਨ ਸਮੂਨ ਲੈਂਦਾ ਹੈਗਾ, ਖੁੱਲ੍ਹਾ ਥਾਂ ਹੋਵੇ।
ਹਾਂ ਜੀ, ਹਾਂ ਜੀ, ਖੁੱਲ੍ਹਾ ਥਾਂ ਜ਼ਮੀਨ ਕਰਕੇ ਜੀ ਆਪਣੀ ਵਾਹਣ ਹੈ ਇਹ ਸਾਰਾ, ਤੇ ਸੱਤ ਕਨਾਲਾਂ ਜ਼ਮੀਨਾਂ ਛੱਡੀਆਂ ਹੋਈਆਂ ਨੇ ਜੀ।
ਠੀਕ ਹੈ ਬਾਈ, ਠੀਕ ਹੈ। ਤੇ ਬਾਈ ਹੁਣ ਕੋਠੀ ਦਾ ਏਰੀਆ ਹੋ ਗਿਆ ਸਾਰਾ ਟੋਟਲ ਕਿੰਨਾ?
ਇਹ ਥੱਲੇ ਦਾ ਸਤਾਰਾਂ ਸੌ ਹੈ ਜੀ, ਉੱਪਰਲਾ ਹਜ਼ਾਰ ਹੈ ਜੀ, ਸਤਾਈ ਸਤਾਈ ਸੌ ਹੋ ਗਿਆ ਜੀ ਪੂਰਾ।
ਠੀਕ ਹੈ, ਹਾਂ ਸਤਾਈ ਸੌ ਬਣ ਗਿਆ। ਸਤਾਈ ਸੌ ਦੇ ਵਿੱਚ ਡਬਲ ਪੋਰਸ਼ਨ ਦੀ ਕੋਠੀ ਆ, ਦਿਖਾਉਣ ਲੱਗੇ ਆ।
ਹਾਂ ਜੀ।
ਇੱਥੋਂ ਬਾਈ ਦੱਸਿਓ, ਦੱਸੀ ਜਾਇਓ ਨਾਲ ਦੀ ਨਾਲ। ਇੱਧਰਲੇ ਪਾਸੇ ਕੀ ਆ ਗਿਆ ਬਾਈ?
ਇੱਧਰਲੇ ਪਾਸੇ ਡਰਾਇੰਗ ਰੂਮ ਆ ਗਿਆ ਜੀ।
ਅੱਛਾ, ਸਟਾਰਟਿੰਗ ਦੇ ਵਿੱਚ ਹੀ ਲੈਫਟ ਸਾਈਡ ਦੇ ਵਿੱਚ।
ਹਾਂ, ਸਟਾਰਟਿੰਗ ਦੇ ਵਿੱਚ ਜੀ।
ਦੋਸਤੋ ਨਕਸ਼ੇ ਨੂੰ ਤੁਸੀਂ ਸਮਝਣਾ ਵੀ ਕਈ ਵਾਰੀ ਕਿਸੇ ਭਰਾ ਨੇ ਡਿਜ਼ਾਈਨ ਕਰਵਾਉਣਾ ਹੁੰਦਾ ਇਦਾਂ ਦਾ ਨਾ, ਆਪਾਂ ਡਿਜ਼ਾਈਨਰ ਭਰਾ ਦਾ ਨੰਬਰ ਵੀ ਦੇ ਦੇਵਾਂਗੇ ਉੱਪਰ।
ਹਾਂ ਜੀ,
ਤੇ ਜੇ ਤੁਸੀਂ ਮੰਨ ਕੇ ਚਲੋ ਸਮਝੋ ਨਕਸ਼ੇ ਨੂੰ, ਆਪਾਂ ਇੱਕ ਮੋਟੇ ਤੌਰ ਤੇ ਸਮਝਾ ਦਈਏ ਬਾਈ, ਹੈ ਨਾ, ਕਿਸੇ ਭਰਾ ਨੇ ਬਣਵਾਉਣਾ ਹੁੰਦਾ ਇਦਾਂ ਦਾ।
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ,
ਆਪਾਂ ਬਾਈ ਜਦੋਂ ਐਂਟਰ ਹੋਏ ਆ ਲੈਫਟ ਸਾਈਡ ਤੇ ਡਰਾਇੰਗ ਰੂਮ ਆ ਗਿਆ, ਹਨਾ, ਤੇ ਤੇ ਇਧਰਲੇ ਪਾਸੇ ਬੈੱਡਰੂਮ ਆ ਗਿਆ ਬਾਈ।
ਹਾਂ ਜੀ। ਇੱਧਰ ਬੈੱਡਰੂਮ ਆ ਗਿਆ ਜੀ, ਇਹ ਬੈੱਡਰੂਮ ਆ ਗਿਆ ਜੀ। ਹਾਂ, ਇਹਦੇ ਵਿੱਚ ਡਰੈਸਿੰਗ ਏਰੀਆ ਦਿੱਤਾ ਗਿਆ ਜੀ।
ਠੀਕ ਆ ਬਾਈ। ਬਾਈ ਇੱਧਰ ਦਿਖਾ ਦਿਓ ਡਰੈਸਿੰਗ ਏਰੀਆ।
ਹਾਂ, ਨਾਲ ਅਟੈਚਿੰਗ ਹੈ ਜੀ ਨਾਲ।
ਹਾਂ ਹਾਂ, ਨਾਲ ਦੀ ਨਾਲ ਦਿਖਾਈ ਚੱਲੋ ਬਾਈ, ਬਹੁਤ ਸੋਹਣਾ ਡਿਜ਼ਾਈਨ ਹੋਇਆ ਹੋਇਆ ਹੈ।
ਹਾਂ, ਤੇ
ਤੇ ਨਾਲ ਵਾਸ਼ਰੂਮ ਇਹ ਉਧਰ ਵੀ ਅਟੈਚ ਹੈ ਬਾਈ।
ਇਹ ਨਾਲ ਵਾਸ਼ਰੂਮ ਆ ਗਿਆ ਜੀ ਨਾਲ। ਹਾਂ, ਇਹ ਉਧਰ ਵੀ ਅਟੈਚ ਕਰਿਆ ਹੋਇਆ ਜੀ।
ਆ ਜਾਓ, ਇਹਦੀ ਉਧਰ ਦੀ ਵੀ ਦਿਖਾ ਦਿੰਦੇ ਆਪਾਂ ਬਾਈ। ਕਿੰਨੇ ਬਾਈ ਕਿੰਨੇ ਦੇ ਰੂਮ ਹੋਣਗੇ ਇਹਦੇ?
ਇਹਦੇ ਲਗਭਗ ਚੌਦਾਂ ਬਾਈ ਬਾਰਾਂ ਦੇ ਸਾਈਜ਼ ਨੇ ਜੀ।
ਅੱਛਾ, ਲਗਭਗ ਆਪਾਂ ਆਈਡੀਆ ਜਿਹਾ ਹੋ ਜਾਂਦਾ, ਥੋੜਾ ਮੋਟਾ ਹੋ ਸਕਦਾ ਤੂੰ।
ਹਾਂ ਹਾਂ ਜੀ, ਹਾਂ ਜੀ,
ਤੇ ਹੁਣ ਬਾਈ ਜਿਹੜਾ ਆਪਾਂ ਵਾਸ਼ਰੂਮ ਦਿਖਾਇਆ ਸੀ ਡਰੈਸਿੰਗ ਏਰੀਆ ਦੇ ਵਿੱਚ, ਇੱਧਰ ਵੀ ਅਟੈਚ ਹੈ ਨਾ।
ਹਾਂ ਜੀ, ਹਾਂ, ਇੱਧਰ ਬਾਹਰ ਆ ਗਿਆ ਜੀ, ਇਹਦਾ ਲੌਬੀ ਦੇ ਵਿੱਚ ਰੱਖਿਆ ਹੋਇਆ।
ਤੇ ਆਪਾਂ ਬੈੱਡਰੂਮ ਦਿਖਾਤਾ ਪਹਿਲਾਂ, ਡਰਾਇੰਗ ਰੂਮ ਦਿਖਾਤਾ, ਤੇ ਇੱਕ ਐਂਟਰੀ ਇੱਧਰੋਂ ਦੇਤੀ ਬਾਈ, ਇੱਧਰੋਂ ਵੀ ਦਿਖਾ ਦਿਓ ਬਾਈ।
ਹਾਂਜੀ। ਹਾਂ, ਇੱਕ ਐਂਟਰੀ ਇੱਧਰੋਂ ਆ ਗਈ ਜੀ।
ਆਹ ਆ ਗਿਆ ਇੱਧਰ ਕਿਚਨ।
ਇਹ ਕਿਚਨ ਆ ਗਈ ਜੀ।
ਠੀਕ ਹੈ ਬਾਈ, ਮਿੱਟੀ ਮੁੱਟੀ ਕੁੱਟੀ ਪਈ ਹੈ ਨਾ ਥੱਲੇ, ਹਨਾ।
ਹਾਂ ਜੀ, ਹਾਂ ਜੀ, ਮਿੱਟੀ ਅਸੀਂ ਪੰਜ ਫੁੱਟ ਮਿੱਟੀ ਪੱਟ ਕੇ ਕੁੱਟੀ ਆ ਜੀ ਦੁਬਾਰੇ, ਫਿਰ ਪਿੱਛੋਂ ਆਪਾਂ ਪੱਥਰ ਲਾਉਂਦੇ ਜੀ, ਉਹ ਪੱਥਰ ਬਹਿ ਜਾਂਦਾ।
ਠੀਕ ਹੈ ਬਾਈ, ਸਮਝ ਗਏ ਵੀ ਪੰਜ ਪੰਜ ਫੁੱਟ ਮਿੱਟੀ ਪਹਿਲਾਂ ਪੱਟ ਲਈ, ਫੇਰ ਕੁੱਟੀ ਹੈ।
ਹਾਂ, ਪੱਟ ਕੇ ਫਿਰ ਕੁੱਟ-ਕੁੱਟ ਕੇ ਪਾਈ ਆ ਜੀ।
ਹਾਂ ਬਾਈ, ਬਾਕੀ ਲੱਗੀ ਜਾਂਦਾ ਹਨਾ ਪਤਾ।
ਹਾਂ ਹਾਂ ਜੀ, ਹਾਂ
ਤੇ ਇਧਰਲੇ ਪਾਸੇ ਬਾਈ ਬੈੱਡਰੂਮ ਹੈ, ਉਧਰ ਕਿਚਨ ਹੋ ਗਿਆ ਹਨਾ।
ਹਾਂ, ਇਹ ਬੈੱਡਰੂਮ ਆ ਗਿਆ ਜੀ। ਹਾਂ ਜੀ, ਇਹ ਬੈੱਡਰੂਮ ਆ ਗਿਆ ਜੀ।
ਬੈੱਡਰੂਮ ਬਾਈ ਇਹ ਤਾਂ ਮੈਨੂੰ ਵੱਡਾ ਲੱਗਦਾ ਯਾਰ ਉਦੋਂ।
ਹਾਂ, ਚੌਦਾਂ ਬਾਈ ਚੌਦਾਂ ਦਾ। ਹਾਂ ਜੀ, ਹਾਂ,
ਅੱਛਾ, ਚੌਦਾਂ ਬਾਈ ਚੌਦਾਂ ਵਾਂਗੂ ਹੈ ਨਾ ਇਹਦਾ, ਇਹ ਵੀ ਠੀਕ ਹੈ। ਆਹ ਗ੍ਰਿਲ ਕਿੱਥੇ ਲੱਗਣੀ ਹੈ ਬਾਈ?
ਇਹ ਉੱਪਰ ਲੱਗਣੀ ਹੈ ਜੀ।
ਬਾਹਰਲੇ ਪਾਸੇ ਜਿੱਥੇ ਬਾਈ ਹੋਰੀ ਕੰਮ ਕਰੀ ਜਾਂਦੇ ਹਨਾ।
ਹਾਂ, ਬਾਹਰਲੇ ਪਾਸੇ। ਹਾਂ ਜੀ, ਹਾਂ ਜੀ,
ਤੇ ਬਾਈ ਆਹ ਗ੍ਰਿਲ ਹਜੇ ਲੱਗਣੀ ਹੈਗੀ, ਵੈਸੇ ਬਹੁਤ ਸੋਹਣੀ ਲੱਗ ਰਹੀ ਹੈ ਕੋਠੀ।
ਹਾਂ ਹਾਂ
ਤੇ ਬਾਹਰਲੇ ਪਾਸੇ ਬਾਈ ਆਪਾਂ ਜੇ ਦੇਖੀਏ ਟਾਇਲ ਵਗੈਰਾ ਵੀ ਹਜੇ ਲੱਗਣੀ ਹੈ ਨਾ, ਉਹ ਥ੍ਰੀ ਡੀ ਐਲੀਵੇਸ਼ਨ ਦੇ ਵਿੱਚ ਆਪਾਂ ਦਿਖਾਈ ਹੈ, ਜਿਹੜੀ ਫਾਈਨਲ ਲੁੱਕ ਹੋਣੀ ਹੈ ਉਹ ਤੇ ਦੇਖ ਸਕਦੇ ਆਪਣੇ ਭਰਾ।
ਹਾਂ ਜੀ, ਹਾਂ ਹਾਂ ਜੀ, ਹਾਂ ਜੀ, ਹਾਂ ਜੀ।
ਡਿਜ਼ਾਈਨ ਬਹੁਤ ਸੋਹਣਾ। ਇੱਧਰ ਬਾਈ ਕੀ?
ਇਹ ਆਪਣਾ ਸਟੋਰ ਆ ਗਿਆ ਜੀ, ਜਾਣੀ ਕਿ।
ਅੱਛਾ, ਸਟੋਰ ਇਹਦੇ ਚ ਅਟੈਚ ਕਰਤਾ।
ਹਾਂ, ਅਟੈਚ ਕਰਤਾ ਜੀ ਵਿੱਚ।
ਠੀਕ ਹੈ, ਇੱਕ ਬੈੱਡਰੂਮ ਦੇ ਨਾਲ ਹੀ ਸਟੋਰ ਅਟੈਚ ਕਰਤਾ ਬਾਈ ਉਹਨਾਂ ਨੇ।
ਹਾਂ ਜੀ, ਹਾਂ
ਇਹ ਬਾਈ ਮੈਨੂੰ ਲੱਗਦਾ ਹੋਊਗਾ ਘੱਟੋ ਘੱਟ ਬਾਰਾਂ ਬਾਈ ਅੱਠ ਦਾ ਨਾ, ਇੰਨਾ ਕੁ ਏਰੀਆ।
ਹਾਂ ਜੀ, ਇਹ ਹੈਗਾ ਜੀ, ਖੁੱਲ੍ਹਾ ਬਣਾਇਆ ਜੀ ਪੂਰਾ ਏਰੀਆ।
ਠੀਕ ਹੈ ਜੀ। ਤੇ ਬਾਈ ਉੱਪਰੋਂ ਦਿਖਾਈਏ, ਉੱਪਰ ਵਾਲਾ ਪੋਰਸ਼ਨ ਦਿਖਾਉਣ ਲੱਗੇ ਆ।
ਹਾਂ, ਉੱਪਰੋਂ ਦਿਖਾ ਦਿੰਦੇ ਹਾਂ। ਹਾਂ ਜੀ,
ਤੇ ਦੋਸਤੋ ਤੁਹਾਨੂੰ ਆਪਾਂ ਦੱਸ ਦਈਏ, ਇਹਦੀ ਨਾ ਆਪਾਂ ਇੱਕ ਰੀਲ ਪੋਸਟ ਕੀਤੀ ਸੀਗੀ ਥੋੜੇ ਦਿਨ ਪਹਿਲਾਂ ਇੰਸਟਾਗ੍ਰਾਮ ਤੇ, ਬਹੁਤ ਪਿਆਰ ਦਿੱਤਾ ਸੀਗਾ ਬਾਈ। ਇੱਕ ਨਾ ਅਸੀਂ ਲੰਘੇ ਜਾ ਰਹੇ ਸੀ ਇੱਥੋਂ ਦੀ, ਤੇ ਗੱਡੀ 'ਚ ਬੈਠੇ ਬੈਠੇ ਨੇ ਅਸੀਂ ਪਾਤੀ, ਤੇ ਬਹੁਤ ਵਧੀਆ ਪਿਆਰ ਦਿੱਤਾ ਲੋਕਾਂ ਨੇ, ਬਹੁਤ ਸੋਹਣੀ ਲੱਗੀ।
ਹਾਂ ਜੀ, ਠੀਕ ਹੈ ਜੀ। ਹਾਂ ਜੀ,
ਕਹਿੰਦੇ ਜੀ ਪੂਰੀ ਵੀਡੀਓ ਪਾਓ। ਅੱਜ ਆਪਾਂ ਪੂਰੀ ਵੀਡੀਓ ਕਰਨ ਆਏ ਹਾਂ ਇਸ ਕੋਠੀ ਦੀ।
ਠੀਕ ਹੈ ਜੀ।
ਆਜੋ ਬਾਈ ਚੱਲੀਏ।
ਹਾਂ ਜੀ, ਨਕਸ਼ਾ ਬਹੁਤ ਸੋਹਣਾ ਬਣਿਆ ਹੋਇਆ ਜੀ।
ਠੀਕ ਹੈ ਬਾਈ, ਠੀਕ ਹੈ ਬਾਈ।
ਹਾਂ ਜੀ,
ਹੁਣ ਆਪਾਂ ਆ ਗਏ ਉੱਪਰ ਵਾਲੇ ਪੋਰਸ਼ਨ ਦੇ ਉੱਤੇ।
ਹਾਂ ਜੀ,
ਥੱਲੇ ਸਤਾਰਾਂ ਸੌ ਏਰੀਆ ਦੇ ਵਿੱਚ ਬਣੇ ਹੋਏ ਦੋ ਬੈੱਡਰੂਮ ਦਿਖਾਤੇ ਆਪਾਂ।
ਹਾਂ ਜੀ,
ਇੱਕ ਬੈੱਡਰੂਮ ਦੇ ਨਾਲ ਡਰੈਸਿੰਗ ਤੇ ਵਾਸ਼ਰੂਮ ਏਰੀਆ ਅਟੈਚ ਸੀਗੇ।
ਹਾਂ ਜੀ,
ਇੱਕ ਹੋ ਗਿਆ ਬਾਈ ਡਰਾਇੰਗ ਰੂਮ ਹਨਾ, ਤੇ ਇੱਕ ਦੇ ਨਾਲ ਬੈੱਡਰੂਮ ਦੇ ਨਾਲ ਸੀਗਾ ਜੀ ਸਟੋਰ ਅਟੈਚ, ਤੇ ਨਾਲ ਕਿਚਨ ਹੋ ਗਿਆ।
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ,
ਦੋ ਐਂਟਰੀਆਂ ਹੋ ਗਈਆਂ ਕੋਠੀ ਦੀਆਂ ਨਾ। ਥੱਲੇ ਵਾਲਾ ਪੋਰਸ਼ਨ ਹੋ ਗਿਆ ਤਾਂ। ਤੇ ਹੁਣ ਆਪਾਂ ਉੱਪਰ ਵਾਲੇ ਪੋਰਸ਼ਨ ਦੇ ਉੱਤੇ ਦਿਖਾਓ ਬਾਈ ਸਾਨੂੰ ਕਿੰਨੇ ਕਮਰੇ ਬਣੇ ਹੋਏ ਨੇ, ਕੀ ਕੁਛ ਬਣਿਆ ਹੋਇਆ ਇੱਥੇ।
ਹਾਂ ਜੀ। ਉੱਪਰਲੇ ਦੇ ਵਿੱਚ ਇਹ ਲੌਬੀ ਆ ਗਈ, ਲੌਬੀ ਦੇ ਵਿੱਚ ਖੜ੍ਹੇ ਹਾਂ ਆਪਾਂ, ਤੇ ਇਹ ਨਾਲ ਇਹਦੇ ਬੈੱਡਰੂਮ ਆ ਗਿਆ ਜੀ।
ਠੀਕ ਹੈ ਬਾਈ। ਅੱਛਾ, ਇਹ ਬਾਈ ਬੈੱਡਰੂਮ ਆ ਜਿਹੜਾ, ਇਹ ਇਹ ਕਿਚਨ ਦੇ ਉੱਪਰ ਹੈਗਾ, ਥੱਲੇ ਕਿਚਨ ਸੀਗਾ ਹਨਾ, ਤੇ ਇੱਧਰ ਬਾਲਕੋਨੀ ਦਿਖਾ ਦਿਓ ਬਾਈ, ਇਹ ਚ ਗੇਟ ਦਿੱਤਾ ਬਾਈ ਉਹਨਾਂ ਨੇ।
ਹਾਂ ਹਾਂ ਜੀ, ਕਿਚਨ ਦੇ ਉੱਪਰ ਆ ਗਿਆ ਇਹ। ਹਾਂ ਜੀ ਹਾਂ। ਇਹ ਬਾਲਕੋਨੀ ਆਪਾਂ ਨੇ ਛੱਡੀ ਹੈ ਜੀ ਬਾਹਰਲੇ ਪਾਸੇ।
ਠੀਕ ਹੈ, ਤੇ ਗਰਿੱਲ ਵੀ ਬਹੁਤ ਹੈਵੀ ਲੱਗੀ ਹੋਈ ਹੈ,
ਹਾਂ ਜੀ, ਇੱਥੇ ਜਿਵੇਂ ਆਪਾਂ ਮੀਂਹ ਕਣੀ 'ਚ ਆਨੰਦ ਮਾਣ ਸਕਦੇ ਹਾਂ ਜੀ, ਠੰਡੀ ਹਵਾ ਦਾ ਖੜ ਕੇ।
ਆਰਾਮ ਨਾਲ ਕੁਰਸੀ ਵਗੈਰਾ ਲਾ ਕੇ ਬੈਠ ਵੀ ਸਕਦੇ ਹਨਾ।
ਹਾਂ, ਆਰਾਮ ਨਾਲ ਜੀ। ਹਾਂ, ਖੇਤ ਦੇ ਵਿੱਚ ਠੰਡੀ ਹਵਾ ਆਉਂਦੀ ਹੈ ਜੀ।
ਠੀਕ ਹੈ ਬਾਈ। ਬਾਈ ਬਾਲਕੋਨੀ ਜ਼ਰੂਰੀ ਹੈ ਨਾ, ਤਾਂ ਥੋੜਾ ਜਿਹਾ ਜਗ੍ਹਾ ਛੱਡ ਕੇ ਨਾ ਦੂਰ ਨੂੰ ਹੋਵੇ ਬਨੇਰਾ ਹਨਾ।
ਹਾਂ ਜੀ ਹਾਂ। ਹਾਂ ਜੀ ਹਾਂ।
ਤੇ ਇੱਧਰ ਬਾਈ ਹੋਰ ਦਿਖਾਈਏ ਬੈੱਡਰੂਮ ਇੱਧਰਲਾ ਦੂਜਾ, ਦੋ ਬੈੱਡਰੂਮ ਨੇ ਨਾ ਉੱਪਰ।
ਹਾਂ ਜੀ, ਇਹ ਨਾਲ ਵਾਸ਼ਰੂਮ ਆ ਗਿਆ।
ਅੱਛਾ, ਇਹ ਥੋੜਾ ਜਿਹਾ ਪਲਸਤਰ ਰਹਿੰਦਾ ਹਨਾ।
ਹਾਂ, ਇਹ ਵੀ ਇਹ ਵੀ ਜਿਵੇਂ ਆਪਣਾ ਥੱਲੜਾ ਸੇਮ ਤੀ ਜੀ, ਡਰੈਸਿੰਗ ਦੇ ਨਾਲ ਅਟੈਚਿੰਗ ਆ ਗਿਆ।
ਤੇ ਵੈਸੇ ਅੱਛਾ, ਜਿਵੇਂ ਥੱਲੇ ਵਾਲਾ ਸੀਗਾ, ਤੇ ਇੱਧਰ ਦਿਖਾਈ ਵੀ ਦਿੰਨੇ ਬਾਈ ਆਪਾਂ।
ਹਾਂ, ਇਹ ਬਾਹਰ ਰੱਖਿਆ ਹੋਇਆ ਇਹਦੇ ਵਿੱਚ ਜੀ। ਹਾਂ ਜੀ, ਤੇ ਇਹ ਆਪਣਾ ਬੈੱਡਰੂਮ ਆ ਗਿਆ ਜੀ।
ਬਾਈ ਇਹ ਵਾਸ਼ਰੂਮ ਆ, ਲੌਬੀ ਨਾਲ ਵੀ ਅਟੈਚ ਹੋ ਗਿਆ, ਇਹ ਚ ਡਰੈਸਿੰਗ ਏਰੀਆ ਵੀ ਅਟੈਚ ਹੈ।
ਹਾਂ, ਡਰੈਸਿੰਗ ਏਰੀਆ ਵੀ ਅਟੈਚ ਆ ਗਿਆ ਜੀ ਇਹ 'ਚ।
ਤੇ ਦੋਸਤੋ ਆਪਾਂ ਇੱਕ ਗੱਲ ਦੱਸ ਦਈਏ ਤੁਹਾਨੂੰ ਵੀ ਜੇ ਨਾ ਥੋੜਾ ਥੋੜਾ ਕਿਤੇ ਕਿਤੇ ਪਲਾਸਟਰ ਰਹਿੰਦਾ ਸੀ, ਜੇ ਕੰਮ ਚੱਲ ਰਿਹਾ ਸੀਗਾ, ਫਿਰ ਆਪਾਂ ਵੀਡੀਓ ਕਰ ਰਹੇ ਹਾਂ, ਤੁਹਾਨੂੰ ਦੱਸ ਦਈਏ ਥੋੜਾ ਜਿਹਾ ਕੰਮ ਰਹਿੰਦਾ ਬਾਹਰਲੇ ਪਾਸਿਓਂ ਵੀ ਹਨਾ ਬਾਈ।
ਹਾਂ ਜੀ।
ਤੇ ਬਾਈ ਇੱਧਰਲੇ ਪਾਸੇ ਬਾਲਕੋਨੀ ਦੇਤੀ ਦੋਨੇ ਬੈਡਰੂਮਾਂ 'ਚ ਨਾ, ਇੱਥੇ ਗਰਿੱਲ ਲੱਗਣੀ ਜਿਹੜੀ ਥੱਲੇ ਪਈ ਹੈ ਹਨਾ।
ਹਾਂ ਜੀ, ਇੱਧਰਲੇ ਪਾਸੇ ਵੀ ਬਾਲਕੋਨੀ। ਹਾਂ, ਇਹ ਬੈੱਡਰੂਮ 'ਚ ਹੈ ਜੀ। ਹਾਂ, ਇੱਥੇ ਗ੍ਰਿਲ ਲੱਗਣੀ ਹੈ ਜੀ, ਹਜੇ ਕੰਮ ਚੱਲੀ ਜਾਂਦਾ ਜੀ ਮਿਸਤਰੀਆਂ ਦਾ।
ਠੀਕ ਆ, ਇੱਥੇ ਪਲਾ ਹਾਂ ਪਲਾਸਟਰ ਰਹਿੰਦਾ ਸੀ ਇੱਧਰ ਥੋੜਾ ਜਿਹਾ ਸਾਈਡ ਇਹ।
ਹਾਂ ਜੀ ਹਾਂ।
ਤੇ ਆ ਜਾਓ ਬਾਈ, ਉਧਰੋਂ ਦਿਖਾਉਣੇ ਆ ਨਾ।
ਹਾਂ, ਇੱਥੇ ਗ੍ਰਿਲ ਫਿੱਟ ਕਰਨੀ ਹੈ ਜੀ।
ਠੀਕ ਹੈ। ਤੇ ਬਾਈ ਖੇਤ ਦੇ ਵਿੱਚ ਬਣੀ ਹੋਈ ਇਹ ਸਤਾਈ ਸੌ ਸਕੁਅਰ ਫੁੱਟ ਦੀ ਕੋਠੀ।
ਹਾਂ ਜੀ।
ਤੁਸੀਂ ਦੱਸਣਾ ਦੋਸਤੋ, ਕਮੈਂਟ ਜ਼ਰੂਰ ਕਰਨਾ ਕਿਵੇਂ ਲੱਗਿਆ ਤੁਹਾਨੂੰ ਡਿਜ਼ਾਈਨ ਇਹ। ਉੱਪਰ ਸਿੰਗਲ ਚਲਾਤੇ ਬਾਈ, ਉੱਪਰ ਸਿੰਗਲ ਲਾਤੇ ਹਨਾ।
ਹਾਂ ਜੀ, ਸਿੰਗਲ ਲਾਏ ਹੋਏ ਨੇ ਇੱਥੇ।
ਠੀਕ ਹੈ। ਇੱਧਰ ਵੀ ਬਾਈ ਤੁਸੀਂ ਸੋਚ ਰਹੇ ਲਵਾਉਣੇ ਹਨਾ, ਇੱਧਰ ਲਵਾ ਦਿਓ ਬਾਈ, ਉੱਪਰ ਵਾਲੇ ਪਾਸੇ ਬਹੁਤ ਸੋਹਣੇ ਲੱਗਣਗੇ ਨਾ।
ਹਾਂ, ਇੱਧਰ ਵੀ ਲਵਾਵਾਂਗੇ ਜੀ। ਹਾਂ ਲਵਾ ਹਾਂ, ਉੱਪਰਲੇ ਪਾਸੇ ਵੀ ਲਵਾਵਾਂਗੇ ਜੀ।
ਤੇ ਇੱਥੇ ਜਿੱਥੇ ਪਲਾਸਟਰ ਕੱਚਾ ਹੋਇਆ ਹੋਇਆ ਇੱਥੇ ਟਾਇਲ ਲੱਗਣੀ ਹੈ ਨਾ।
ਹਾਂ, ਇੱਥੇ ਟਾਇਲ ਲੱਗਣੀ ਹੈ ਜੀ।
ਠੀਕ ਹੈ, ਠੀਕ ਹੈ। ਤੇ ਇੰਨਾ ਲਾਜਵਾਬ ਡਿਜ਼ਾਈਨ ਹੈ ਨਾ, ਉਨੀ ਬਾਈ ਦਾ ਸੋਹਣਾ ਕੰਮ ਕੀਤਾ ਹੋਇਆ, ਕਿਉਂਕਿ ਆਹ ਵੀ ਹਜੇ ਲਿਪਣਾ ਰਹਿੰਦੇ ਹਨਾ ਜੀ।
ਇਹ ਗ੍ਰਿਲ ਆ ਗਈ ਜੀ ਇੱਧਰਲੇ ਪਾਸੇ। ਹਾਂ ਜੀ। ਹਾਂ, ਇਹ ਵਿੱਚ ਰਹਿੰਦਾ ਜੀ ਕੰਮ ਹਜੇ।
ਹਾਂ ਹਾਂ, ਗਲਾਈਆਂ ਵਗੈਰਾ ਤੁਸੀਂ ਦੇਖ ਸਕਦੇ ਹੋ।
ਹਾਂ, ਬਾਕੀ ਥੱਲੇ ਸਾਰਾ ਪੱਥਰ ਪੱਥਰ ਲੱਗਣਾ ਜੀ।
ਇੱਥੇ ਫਲੋਰ ਟਾਇਲ ਲਾਉਂਗੇ ਨਾ।
ਹਾਂ ਜੀ। ਹਾਂ, ਫਲੋਰ ਟਾਇਲ ਜੀ।
ਠੀਕ ਆ, ਠੀਕ ਆ ਬਾਈ। ਤੇ ਦੋਸਤੋ ਕਿਵੇਂ ਲੱਗਿਆ ਤੁਹਾਨੂੰ ਡਿਜ਼ਾਈਨ, ਵੀਡੀਓ ਨੂੰ ਸ਼ੇਅਰ ਕਰਨਾ ਤੇ ਦੱਸਣਾ ਜ਼ਰੂਰ ਕਮੈਂਟਾਂ ਦੇ ਵਿੱਚ। ਅਗਰ ਤੁਹਾਨੂੰ ਡਿਜ਼ਾਈਨ ਪਸੰਦ ਆ ਤਾਂ ਕਿਸੇ ਭਰਾ ਨੇ ਡਿਜ਼ਾਈਨ ਕਰਵਾਉਣਾ ਹੋਵੇ ਤਾਂ ਡਿਜ਼ਾਈਨਰ ਦਾ ਵੀ ਆਪਾਂ ਉੱਪਰ ਨੰਬਰ ਦਿੰਨੇ ਆ, ਤੁਸੀਂ ਡਿਜ਼ਾਈਨ ਕਰਵਾ ਸਕਦੇ ਹੋ। ਬਾਕੀ ਬਾਈ ਖੇਤ ਦੇ ਵਿੱਚ ਬਣੀ ਹੈ, ਦੋ ਪਾਸੇ ਫਰੰਟ ਆ ਗਿਆ ਨਾ, ਇੱਧਰ ਵੀ ਫਰੰਟ ਦਿੱਤਾ, ਇੱਧਰ ਵੀ ਹੈ ਨਾ, ਜਿਵੇਂ ਰੋਡ ਚੱਲਦਾ ਨਾ ਇੱਧਰ ਲਿੰਕ ਰੋਡ ਹੈ ਨਾ।
ਹਾਂ ਜੀ, ਦੋ ਪਾਸੇ ਆਉਣਗੇ। ਹਾਂ ਜੀ। ਹਾਂ ਜੀ, ਇੱਧਰ ਰੋਡ ਆ ਗਿਆ ਵੱਡਾ ਜੀ।
ਤੇ ਬਾਕੀ ਤੁਸੀਂ ਡਰੋਨ ਸ਼ਾਟ ਲਾਤੇ ਵਿੱਚ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਬਹੁਤ ਸੋਹਣੇ ਲੱਗ ਰਹੇ ਆ।
ਹਾਂਜੀ। ਹਾਂਜੀ,
ਤੇ ਵੀਡੀਓ ਸ਼ੇਅਰ ਕਰਨਾ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।